ਇਹ ਕਹਾਣੀ ਹੈ ਇੱਕ ਅਜਿਹੇ ਵਿਅਕਤੀ ਦੀ ਜਿਸ ਨੇ ਚਾਰ ਸੌ ਤੋਂ ਵੀ ਜ਼ਿਆਦਾ ਦਿਨਾਂ ਤੱਕ ਦੁਨੀਆ ਦੇ ਸਭ ਤੋਂ ਵੱਡੇ ਤੇ ਖਤਰਨਾਕ ਸਮੁੰਦਰ ਪੈਸੀਫਿਕ ਓਸ਼ੀਅਨ ਵਿੱਚ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਕੇ ਵਰਲਡ ਰਿਕਾਰਡ ਬਣਾਇਆ ਤੇ ਉਹ ਚੌਦਾਂ ਮਹੀਨਿਆਂ ਬਾਅਦ ਜਿਉਂਦਾ ਵਾਪਸ ਵੀ ਆਇਆ। ਤੇ ਉਸ ਤੇ ਵਾਪਸ ਆਉਂਦਿਆਂ ਹੀ ਅਜਿਹਾ ਕੀ ਹੋਇਆ ਕਿ ਉਸ ਨੂੰ ਜੇਲ੍ਹ ਜਾਣਾ ਪਿਆ, ਤਾਂ ਆਓ ਜਾਣਦੇ ਹਾਂ ਇਸ ਵੀਡੀਓ ਰਾਹੀਂ ਪੂਰੀ ਕਹਾਣੀ। ਪੈਸੀਫਿਕ ਓਸ਼ੀਅਨ ਦਾ ਨਾਮ ਸੁਣਦੇ ਹੀ ਲੋਕਾਂ ਨੂੰ ਪਸੀਨਾ ਆ ਜਾਂਦਾ ਹੈ, ਕਿਉਂਕਿ ਇਹ ਇੰਨਾ ਵੱਡਾ ਹੈ ਕਿ ਜੇਕਰ ਕੋਈ ਗਲਤੀ ਨਾਲ ਵੀ ਇਸ ਵਿੱਚ ਵੜ ਜਾਂਦਾ ਤਾਂ ਉਸ ਨੂੰ ਭਾਲਣਾ ਨਾਮੁਮਕਿਨ ਹੈ। ਪੈਸੀਫਿਕ ਓਸ਼ੀਅਨ ਵਿੱਚ ਜਿਉਂਦਾ ਰਹਿਣ ਵਾਲੇ ਇਸ ਇਨਸਾਨ ਦਾ ਨਾਂ ਸੀ ਜੋਸ ਸਲਵਾਡੋਰ ਐਲਵਾਰੇਂਗਾ। ਇਸ ਵਿਅਕਤੀ ਕੋਲ ਸਿਰਫ ਸੱਤ ਫੁੱਟ ਦੀ ਛੋਟੀ ਜਿਹੀ ਕਿਸ਼ਤੀ ਸੀ, ਜਿਸ ਉੱਤੇ ਚੰਗੀ ਤਰ੍ਹਾਂ ਪਿਆ ਵੀ ਨਹੀਂ ਸੀ ਜਾਂਦਾ, ਪਰ ਇਹ ਬੰਦਾ ਇੱਕ ਸਾਲ ਤੋਂ ਵੀ ਜ਼ਿਆਦਾ ਇਸ ਕਿਸ਼ਤੀ ਉੱਪਰ ਜਿਉਂਦਾ ਵੀ ਰਿਹਾ। ਇਸ ਕਿਸ਼ਤੀ ਉੱਤੇ ਉਹ ਜਿਉਂਦਾ ਵੀ ਰਿਹਾ ਤੇ ਵਰਲਡ ਰਿਕਾਰਡ ਵੀ ਬਣਾਇਆ, ਜਿਸ ਨੂੰ ਹੁਣ ਤੱਕ ਕੋਈ ਇਨਸਾਨ ਤੋੜ ਵੀ ਨਹੀਂ ਸਕਿਆ ਤੇ ਨਾ ਹੀ ਤੋੜਨ ਦੀ ਇਸ ਨੂੰ ਕੋਈ ਹਿੰਮਤ ਕਰੂਗਾ। ਜੋਸ਼ ਆਪਣੀ ਮਾੜੀ ਕਿਸਮਤ ਤੋਂ ਮਜਬੂਰ ਸੀ ਕਿ ਉਹ ਇਸ ਭਿਆਨਕ ਸਥਿਤੀ ਵਿੱਚ ਫਸ ਗਿਆ। ਇਹ ਗੱਲ ਆ ਦੋ ਹਜ਼ਾਰ ਬਾਰਾਂ ਦੀ। ਛੱਤੀ ਸਾਲ ਦਾ ਇੱਕ ਐਕਸਪੀਰੀਅੰਸ ਮਛੇਰਾ ਸੀ ਜੋ ਕਿ ਮੈਕਸੀਕੋ ਦੇ ਇੱਕ ਪਿੰਡ ਵਿੱਚ ਰਹਿੰਦਾ ਸੀ। ਸਤਾਰਾਂ ਨਵੰਬਰ ਦੋ ਹਜ਼ਾਰ ਬਾਰਾਂ ਨੂੰ ਜੋਸ ਤੇ ਉਹਦਾ ਇੱਕ ਸਾਥੀ ਮਿਲ ਕੇ ਮੱਛੀਆਂ ਫੜਨ ਜਾਂਦੇ ਆ। ਰੋਜ਼ ਦੀ ਤਰ੍ਹਾਂ ਆਪਣੀ ਇਸ ਸੱਤ ਫੁੱਟ ਦੀ ਕਿਸ਼ਤੀ ਵਿੱਚ ਜਾਂਦੇ ਸੀ ਤੇ ਇਸ ਕਿਸ਼ਤੀ ਨੂੰ ਉਹ ਸਮੁੰਦਰ ਦੇ ਜ਼ਿਆਦਾ ਅੰਦਰ ਨਹੀਂ ਲਿਜਾ ਸਕਦੇ ਸੀ, ਕਿਉਂਕਿ ਇਹ ਛੋਟੀ ਸੀ ਤੇ ਕਮਜ਼ੋਰ ਸੀ। ਦੋਨਾਂ ਨੇ ਤੀਹ ਘੰਟਿਆਂ ਵਿੱਚ ਵਾਪਸ ਆਉਣ ਦਾ ਫੈਸਲਾ ਲਿਆ ਤੇ ਮੱਛੀ ਫੜਨੀ ਸ਼ੁਰੂ ਕਰਤੀ। ਮੈਕਸੀਕੋ ਦੇ ਕਿਨਾਰੇ ਤੋਂ ਇੱਕ ਸੌ ਵੀਹ ਕਿਲੋਮੀਟਰ ਦੂਰ ਸਮੁੰਦਰ ਵਿੱਚ ਜਾਲ ਵਿਛਾ ਦਿੰਦੇ ਆ ਤੇ ਅਚਾਨਕ ਉਹਨਾਂ ਦੀ ਨਜ਼ਰ ਆਪਣੇ ਵੱਲ ਆਉਂਦੇ ਭਿਆਨਕ ਸਮੁੰਦਰੀ ਤੂਫਾਨ ਉੱਤੇ ਪੈਂਦੀ ਹੈ। ਉਹ ਘਬਰਾ ਜਾਂਦੇ ਆ ਤੇ ਸਮਾਂ ਤੇ ਜਾਨ ਬਚਾਉਣ ਲਈ ਉਹ ਜਾਲ ਸਮੁੰਦਰ ਵਿੱਚ ਹੀ ਸੁੱਟ ਦਿੰਦੇ ਆ ਤੇ ਕਿਸ਼ਤੀ ਨੂੰ ਫੁੱਲ ਸਪੀਡ ਤੇ ਘੁਮਾ ਦਿੰਦੇ ਆ। ਛੇ ਘੰਟਿਆਂ ਦੇ ਅੰਦਰ ਉਹ ਕਿਨਾਰੇ ਤੋਂ ਵੀਹ ਕਿਲੋਮੀਟਰ ਦੀ ਦੂਰੀ ਤੇ ਸੀ। ਅਚਾਨਕ ਕਿਸ਼ਤੀ ਦਾ ਇੰਜਣ ਖਰਾਬ ਹੋ ਜਾਂਦਾ ਹੈ। ਉਸ ਸਮੇਂ ਉਹਨਾਂ ਨੂੰ ਸਮੁੰਦਰ ਦਾ ਕਿਨਾਰਾ ਵੀ ਦਿਸ ਰਿਹਾ ਸੀ ਤੇ ਆਪਣਾ ਪਿੰਡ ਵੀ, ਪਰ ਤੂਫਾਨ ਦੀ ਵਜ੍ਹਾ ਨਾਲ ਹੁਣ ਉਹ ਪਿੱਛੇ ਜਾ ਰਹੇ ਸੀ। ਉਹਨਾਂ ਦੇ ਕੋਲ ਇੱਕ ਰੇਡੀਓ ਸੀ, ਜਿਸ ਨਾਲ ਉਹਨਾਂ ਨੇ ਆਪਣੀ ਲੋਕੇਸ਼ਨ ਆਪਣੇ ਬੌਸ ਨੂੰ ਭੇਜਤੀ ਤੇ ਜਵਾਬ ਦਾ ਇੰਤਜ਼ਾਰ ਕਰਨ ਲੱਗੇ। ਉਹਨਾਂ ਦੀ ਕਿਸਮਤ ਇੰਨੀ ਖਰਾਬ ਨਿਕਲੀ ਕਿ ਰੇਡੀਓ ਦੀ ਬੈਟਰੀ ਵੀ ਡਾਊਨ ਹੋ ਗਈ। ਇੱਕ ਤਰਫ ਉਹ ਕਿਨਾਰੇ ਨੂੰ ਦੇਖ ਰਹੇ ਸੀ ਤੇ ਇੱਕ ਤਰਫ ਉਹ ਸਮੁੰਦਰੀ ਤੂਫਾਨ ਨੂੰ, ਜੋ ਕਿ ਬੜੀ ਤੇਜ਼ੀ ਨਾਲ ਉਹਨਾਂ ਵੱਲ ਆ ਰਿਹਾ ਸੀ, ਮਾਨੋ ਉਹਨਾਂ ਨੂੰ ਜਿੰਦਾ ਹੀ ਨਿਗਲ ਜਾਊ। ਤੂਫਾਨ ਦੇ ਨਾਲ ਹਵਾ ਇੰਨੀ ਤੇਜ਼ ਸੀ ਕਿ ਉਹਨਾਂ ਦੀ ਕਿਸ਼ਤੀ ਕਿਨਾਰੇ ਤੋਂ ਦੂਰ ਹੋਣ ਲੱਗੀ। ਕੁਝ ਹੀ ਸਮੇਂ ਵਿੱਚ ਉਹ ਹਵਾ ਨਾਲ ਸਮੁੰਦਰ ਅੰਦਰ ਧੱਸਣ ਲੱਗੇ। ਜਦੋਂ ਉਹਨਾਂ ਦੇ ਬੌਸ ਕੋਲ ਮੈਸੇਜ ਪਹੁੰਚਿਆ ਤਾਂ ਬਹੁਤ ਦੇਰ ਹੋ ਗਈ ਸੀ ਤੇ ਉਹਨਾਂ ਦੇ ਕੋਲ ਭਾਲਣ ਲਈ ਉਹਨਾਂ ਨੇ ਸਰਚ ਆਪਰੇਸ਼ਨ ਚਲਾਇਆ, ਪਰ ਉਹਨਾਂ ਦੀ ਕਿਸ਼ਤੀ ਹੁਣ ਦਿਖਾਈ ਨਹੀਂ ਦੇ ਰਹੀ ਸੀ। ਤੂਫਾਨ ਦੀ ਵਜ੍ਹਾ ਨਾਲ ਨਾ ਤਾਂ ਉਹ ਕੁਝ ਦੇਖ ਪਾ ਰਹੇ ਸੀ ਤੇ ਨਾ ਹੀ ਕੁਝ ਸਮਝ ਪਾ ਰਹੇ ਸੀ ਕਿ ਕੀ ਕਰਨ। ਹੁਣ ਉਹ ਸਮੁੰਦਰ ਦੇ ਇੰਨਾ ਅੰਦਰ ਆ ਗਏ ਸੀ ਕਿ ਉਹਨਾਂ ਨੂੰ ਸਮਝਣਾ ਮੁਸ਼ਕਲ ਹੋ ਗਿਆ ਸੀ ਕਿ ਕਿਨਾਰਾ ਕਿਸ ਪਾਸੇ ਆ ਤੇ ਉਹ ਕਿਸ ਜਗ੍ਹਾ ਉੱਤੇ ਖੜ੍ਹੇ ਆ। ਹੈਰਾਨੀ ਦੀ ਗੱਲ ਇਹ ਆ ਕਿ ਸਿਰਫ ਪੰਜ ਹੀ ਦਿਨਾਂ ਵਿੱਚ ਉਹ ਕਿਸ਼ਤੀ ਕਿਨਾਰੇ ਤੋਂ ਸਾਢੇ ਚਾਰ ਸੌ ਕਿਲੋਮੀਟਰ ਦੂਰ ਪਹੁੰਚ ਗਈ ਸੀ।
ਕਿਸ਼ਤੀ ਛੋਟੀ ਹੋਣ ਕਰਕੇ ਉਹਨਾਂ ਨੂੰ ਭਾਲਣਾ ਮੁਸ਼ਕਲ ਹੋ ਗਿਆ, ਕਿਉਂਕਿ ਸਮੁੰਦਰ ਵਿੱਚ ਕਿਸ਼ਤੀ ਦਿਖਾਈ ਨਹੀਂ ਦੇ ਰਹੀ ਸੀ। ਉਹਨਾਂ ਨੂੰ ਨਾ ਤਾਂ ਕੋਈ ਬੈਟਰੀ ਸੀ ਉਹਨਾਂ ਕੋਲ ਤੇ ਨਾ ਹੀ ਅੱਗ ਮਚਾਉਣ ਲਈ ਕੋਈ ਚੀਜ਼ ਸੀ ਜਿਸ ਨਾਲ ਉਹ ਕਿਸੇ ਨੂੰ ਇਸ਼ਾਰਾ ਕਰ ਸਕਣ। ਹੁਣ ਦੋਵੇਂ ਮਨ ਹੀ ਮਨ ਇਹ ਸੋਚ ਰਹੇ ਸੀ ਕਿ ਹੁਣ ਬਚਣਾ ਮੁਸ਼ਕਲ ਆ। ਦੋ ਦਿਨ ਪਹਿਲਾਂ ਹੀ ਉਹਨਾਂ ਕੋਲ ਖਾਣਾ ਮੁੱਕ ਗਿਆ ਸੀ ਤੇ ਉਹਨਾਂ ਕੋਲ ਮੱਛੀ ਫੜ ਕੇ ਖਾਣ ਲਈ ਕੋਈ ਚੀਜ਼ ਵੀ ਨਹੀਂ ਸੀ। ਦੋਨਾਂ ਦਾ ਭੁੱਖ ਨਾਲ ਬੁਰਾ ਹਾਲ ਸੀ ਤੇ ਅਚਾਨਕ ਇੱਕ ਪੰਛੀ ਉਹਨਾਂ ਦੀ ਕਿਸ਼ਤੀ 'ਤੇ ਆ ਬੈਠਦਾ ਹੈ। ਉਹ ਝਪਟ ਮਾਰ ਕੇ ਉਸ ਨੂੰ ਫੜਦੇ ਹਨ, ਪਰ ਪੰਛੀ ਉੱਡ ਜਾਂਦਾ ਹੈ। ਉਹਨਾਂ ਨੇ ਉਡੀਕ ਕੀਤੀ ਕਿ ਪੰਛੀ ਫਿਰ ਆਵੇਗਾ। ਕੁਝ ਹੀ ਸਮੇਂ ਵਿੱਚ ਬਾਅਦ ਪੰਛੀ ਆਇਆ। ਦੋਵੇਂ ਵਿਉਂਤ ਬਣਾ ਕੇ ਉਸ ਨੂੰ ਫੜਨ ਦੀ ਕੋਸ਼ਿਸ਼ ਕਰਦੇ ਆ ਤੇ ਆਖਰਕਾਰ ਕਾਮਯਾਬ ਹੋ ਜਾਂਦੇ ਆ। ਇਸ ਤਰ੍ਹਾਂ ਉਹ ਕਿਸ਼ਤੀ 'ਤੇ ਬੈਠਣ ਵਾਲੇ ਪੰਛੀ ਨੂੰ ਮਾਰ ਕੇ ਖਾ ਕੇ ਗੁਜ਼ਾਰਾ ਕਰਦੇ ਸੀ। ਸਮੁੰਦਰ ਦਾ ਪਾਣੀ ਖਾਰਾ ਵੀ ਸੀ, ਜਿਸ ਕਰਕੇ ਇਨਸਾਨ ਦੀ ਮੌਤ ਹੋ ਸਕਦੀ ਹੈ। ਇਸ ਲਈ ਉਹ ਮੀਂਹ ਦਾ ਪਾਣੀ ਬੋਤਲ ਵਿੱਚ ਸਟੋਰ ਕਰਕੇ ਪੀਂਦੇ ਸੀ, ਪਰ ਜਦੋਂ ਵੀ ਮੀਂਹ ਨਾ ਪੈਂਦਾ ਤਾਂ ਉਹ ਮੱਛੀਆਂ ਤੇ ਹੋਰ ਸਮੁੰਦਰੀ ਜੀਵਾਂ ਦਾ ਖੂਨ ਪੀ ਕੇ ਆਪਣੀ ਪਿਆਸ ਬੁਝਾਉਂਦੇ ਸੀ। ਕਈ ਮਹੀਨੇ ਬੀਤ ਗਏ ਤੇ ਉਸ ਸਮੇਂ ਇਹ ਜਿਸ ਦਿਮਾਗੀ ਟਾਰਚਰ ਵਾਲੀ ਸਥਿਤੀ ਨਾਲ ਜੂਝ ਰਹੇ ਸੀ, ਇਸ ਨੂੰ ਸੋਚ ਸਕਣਾ ਵੀ ਆਪਣੇ ਲਈ ਮੁਸ਼ਕਲ ਆ। ਆਖਰਕਾਰ ਜੋਸ਼ ਦਾ ਦੋਸਤ ਇਹ ਟਾਰਚਰ ਸਥਿਤੀ ਸਹਿਣ ਨਹੀਂ ਕਰ ਸਕਿਆ ਤੇ ਉਹ ਸੁਸਾਈਡ ਕਰ ਲੈਂਦਾ ਹੈ। ਹੁਣ ਸਿਰਫ ਜੋਸ਼ ਹੀ ਇਸ ਕਿਸ਼ਤੀ ਵਿੱਚ ਇਕੱਲਾ ਰਹਿ ਗਿਆ। ਉਸ ਨੂੰ ਆਪਣੇ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਸੀ, ਜਿਸ ਨੂੰ ਦੇਖ ਕੇ ਜ਼ਿੰਦਗੀ ਦੀ ਕੋਈ ਵੀ ਉਮੀਦ ਨਜ਼ਰ ਨਹੀਂ ਸੀ ਆ ਰਹੀ। ਹੁਣ ਉਹ ਇਹਨਾਂ ਮੁਸ਼ਕਲ ਹਾਲਾਤਾਂ ਵਿੱਚ ਔਖਾ ਸੌਖਾ ਆਪਣੀ ਜ਼ਿੰਦਗੀ ਗੁਜ਼ਾਰਨ ਲੱਗਿਆ। ਇੱਕ ਦਿਨ ਸਮੁੰਦਰ ਵਿੱਚ ਦੂਰ ਜੋਸ਼ ਨੂੰ ਕਾਰਗੋ ਸ਼ਿਪ ਨਜ਼ਰ ਆਈ। ਪਿਛਲੇ ਛੇ ਮਹੀਨਿਆਂ ਤੋਂ ਇਹ ਪਹਿਲੀ ਸ਼ਿਪ ਸੀ ਤੇ ਇਹ ਮੰਜ਼ਰ ਦੇਖਦੇ ਹੀ ਉਸ ਵਿੱਚ ਜਿੰਦਾ ਰਹਿਣ ਦੀ ਉਮੀਦ ਜਾਗ ਪਈ। ਜੋਸ਼ ਨੇ ਸ਼ਿਪ ਵੱਲ ਹਰ ਸੰਭਵ ਇਸ਼ਾਰਾ ਕੀਤਾ, ਪਰ ਬਦਕਿਸਮਤੀ ਨਾਲ ਸ਼ਿਪ ਇੰਨੀ ਦੂਰ ਸੀ ਕਿ ਉਹ ਜੋਸ਼ ਨੂੰ ਨਾ ਦੇਖ ਸਕੇ ਤੇ ਦੇਖਦੇ ਹੀ ਦੇਖਦੇ ਉਹ ਸ਼ਿਪ ਵੀ ਜੋਸ਼ ਦੀਆਂ ਅੱਖਾਂ ਸਾਹਮਣੇ ਚਲੀ ਗਈ ਤੇ ਹੁਣ ਉਹ ਇਹ ਸੋਚਣ ਲੱਗਾ ਕਿ ਸ਼ਾਇਦ ਉਸ ਦੀ ਕਿਸਮਤ ਵਿੱਚ ਮਰਨਾ ਹੀ ਲਿਖਿਆ। ਜੋਸ਼ ਗਿਆਰਾਂ ਮਹੀਨਿਆਂ ਵਿੱਚ ਆਪਣੀ ਛੋਟੀ ਜਿਹੀ ਕਿਸ਼ਤੀ ਨਾਲ ਅੱਠ ਹਜ਼ਾਰ ਕਿਲੋਮੀਟਰ ਦਾ ਸਫ਼ਰ ਕਰ ਗਿਆ ਸੀ। ਉਸਦੇ ਕੱਪੜੇ ਫਟ ਗਏ ਸੀ ਤੇ ਉਸ ਕੋਲ ਸਿਰਫ ਇੱਕ ਹੀ ਨਿੱਕਰ ਬਚੀ ਸੀ। ਆਖਿਰਕਾਰ ਉਹ ਘੜੀ ਆ ਗਈ ਜਦੋਂ ਕਿਸਮਤ ਜੋਸ਼ ਉੱਤੇ ਮਿਹਰਬਾਨ ਹੋਈ। ਅੰਤ ਚਾਰ ਸੌ ਉਨਤਾਲੀ ਦਿਨਾਂ ਬਾਅਦ ਤੀਹ ਜਨਵਰੀ ਦੋ ਹਜ਼ਾਰ ਚੌਦਾਂ ਨੂੰ ਉਸ ਨੂੰ ਆਪਣੇ ਨੇੜੇ ਨਾਰੀਅਲ ਤੈਰਦਾ ਦਿਸਿਆ ਤੇ ਆਸ-ਪਾਸ ਪੰਛੀ ਵੀ ਮੰਡਰਾ ਰਹੇ ਸੀ। ਇਹ ਮੰਜ਼ਰ ਦੇਖ ਕੇ ਉਹ ਸਮਝ ਗਿਆ ਕਿ ਨੇੜੇ-ਤੇੜੇ ਕੋਈ ਟਾਪੂ ਆ। ਉਸ ਨੂੰ ਦੂਰ ਇੱਕ ਟਾਪੂ ਦਿਖਾਈ ਦਿੱਤਾ, ਜਿਸ ਤੱਕ ਪਹੁੰਚਣ ਲਈ ਉਸ ਨੂੰ ਅੱਧੇ ਦਿਨ ਦਾ ਸਮਾਂ ਲੱਗਾ। ਜਿਵੇਂ ਹੀ ਕਿਸ਼ਤੀ ਟਾਪੂ ਨੇੜੇ ਪਹੁੰਚੀ, ਉਹ ਜੰਪ ਕਰਕੇ ਟਾਪੂ ਤੱਕ ਪਹੁੰਚਣ ਲਈ ਤੈਰਨ ਲੱਗਾ ਤੇ ਕਿਨਾਰੇ ਉੱਪਰ ਪਹੁੰਚ ਗਿਆ। ਦਰਅਸਲ ਇਸ ਟਾਪੂ ਆਈਲੈਂਡ ਨੂੰ ਅਬੋਨ ਅੰਟੋਨੀ ਕਿਹਾ ਜਾਂਦਾ ਹੈ, ਜੋ ਕਿ ਦੁਨੀਆ ਦਾ ਸਭ ਤੋਂ ਛੋਟਾ ਆਈਲੈਂਡ ਆ। ਆਖਰਕਾਰ ਪਰਮਾਤਮਾ ਉਸ 'ਤੇ ਮਿਹਰਬਾਨ ਹੋਇਆ ਕਿ ਹਵਾ ਦਾ ਰੁੱਖ ਉਸ ਪਾਸੇ ਬਦਲਤਾ ਜਿਸ ਪਾਸੇ ਆਈਲੈਂਡ ਸੀ ਤੇ ਉਹ ਪਰਮਾਤਮਾ ਦਾ ਸ਼ੁਕਰਾਨਾ ਕਰਨ ਲੱਗਾ। ਅਬੋਨ ਅੰਟੋਨੀ ਆਈਲੈਂਡ ਉਸ ਲਈ ਵਰਦਾਨ ਸਿੱਧ ਹੋਇਆ ਤੇ ਉਹ ਮੌਤ ਦੇ ਮੂੰਹ ਵਿੱਚੋਂ ਨਿਕਲ ਆਇਆ ਤੇ ਉਸ ਨੂੰ ਇੱਕ ਨਵੀਂ ਜ਼ਿੰਦਗੀ ਮਿਲੀ। ਥੋੜ੍ਹੇ ਏਰੀਏ ਦਾ ਜਾਇਜ਼ਾ ਲੈਣ ਤੋਂ ਬਾਅਦ ਉਸ ਨੂੰ ਇੱਕ ਘਰ ਦਿਖਾਈ ਦਿੱਤਾ। ਕੁਝ ਦੇਰ ਬਾਅਦ ਉਹ ਘਰੋਂ ਇੱਕ ਵਿਅਕਤੀ ਨਿਕਲ ਕੇ ਆਇਆ। ਕਰੀਬ ਚੌਦਾਂ ਮਹੀਨਿਆਂ ਬਾਅਦ ਸਮੁੰਦਰ ਵਿੱਚ ਬਿਤਾਉਣ ਤੋਂ ਬਾਅਦ ਉਹ ਇੱਕ ਜਿੰਦਾ ਇਨਸਾਨ ਨੂੰ ਦੇਖ ਰਿਹਾ ਸੀ। ਇਹ ਦੇਖ ਕੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਦੀ ਕਹਾਣੀ ਜਾਣਨ ਤੋਂ ਬਾਅਦ ਕੁਝ ਹੀ ਸਮੇਂ ਵਿੱਚ ਉੱਥੋਂ ਦੀ ਲੋਕਲ ਪੁਲਿਸ ਪਹੁੰਚ ਗਈ। ਜੋਸ਼ ਨੇ ਆਪਣੀ ਪੂਰੀ ਕਹਾਣੀ ਪੁਲਿਸ ਨੂੰ ਸੁਣਾਈ। ਪਰ ਉਸ ਦੀਆਂ ਗੱਲਾਂ 'ਤੇ ਯਕੀਨ ਕਰਨ ਵਾਲਾ ਕੋਈ ਨਹੀਂ ਸੀ। ਆਖਰ ਉਸ ਨੇ ਪੁਲਿਸ ਨੂੰ ਸਾਬਤ ਕਰਨ ਲਈ ਆਪਣੇ ਬੌਸ ਨੂੰ ਫੋਨ ਲਾਇਆ, ਜੋ ਕਿ ਉਸ ਨੂੰ ਮੱਛੀਆਂ ਫੜਨ ਲਈ ਭੇਜਿਆ ਕਰਦਾ ਸੀ। ਆਖਿਰਕਾਰ ਉਸ ਦੇ ਬੌਸ ਨੇ ਪੁਸ਼ਟੀ ਕਰਤੀ ਕਿ ਜੋਸ਼ ਮੇਰੇ ਲਈ ਕੰਮ ਕਰਦਾ ਸੀ ਤੇ ਇੱਕ ਸਾਲ ਪਹਿਲਾਂ ਸਮੁੰਦਰ ਵਿੱਚ ਗਾਇਬ ਹੋਇਆ ਸੀ। ਪਰ ਹੁਣ ਉਹ ਕਿਉਂਕਿ ਉਹ ਕਿਸੇ ਦੂਸਰੇ ਦੇਸ਼ ਆ ਗਿਆ ਬਿਨਾਂ ਵੀਜ਼ੇ ਤੋਂ, ਤਾਂ ਪੁਲਿਸ ਨੇ ਕੁਝ ਕਾਨੂੰਨੀ ਕਾਰਵਾਈ ਕਰਨ ਮਗਰੋਂ ਉਸ ਨੂੰ ਮੈਕਸੀਕੋ ਭੇਜਤਾ ਉਹ ਆਪਣੇ ਦੇਸ਼। ਇਹ ਸਫ਼ਰ ਅਜੇ ਖਤਮ ਨਹੀਂ ਸੀ ਹੋਇਆ। ਜੋਸ਼ ਦਾ ਦੋਸਤ, ਜਿਸ ਦੀ ਅੱਧੇ ਰਸਤੇ ਵਿੱਚ ਮੌਤ ਹੋ ਗਈ ਸੀ, ਦੇ ਘਰਦਿਆਂ ਨੇ ਜੋਸ਼ 'ਤੇ ਦੋਸ਼ ਲਾਇਆ ਕਿ ਇਸ ਨੇ ਉਸ ਨੂੰ ਆਪਣੀ ਭੁੱਖ ਮਿਟਾਉਣ ਲਈ ਮਾਰ ਦਿੱਤਾ ਹੋਵੇਗਾ। ਕੁਝ ਦਿਨ ਕਾਨੂੰਨੀ ਹਿਰਾਸਤ ਵਿੱਚ ਰਹਿਣ ਤੋਂ ਬਾਅਦ ਉਸ ਨੂੰ ਰਿਹਾਅ ਕਰਤਾ। ਇਸ ਦੇ ਕੁਝ ਸਮੇਂ ਬਾਅਦ ਹੀ ਜੋਸ਼ ਨੇ ਇੱਕ ਕਿਤਾਬ ਲਿਖੀ, ਚਾਰ ਸੌ ਅਠੱਤੀ ਦਿਨ, ਪਬਲਿਕ ਕੀਤੀ, ਜਿਸ ਵਿੱਚ ਉਸ ਨੇ ਆਪਣੀ ਪੂਰੀ ਜਰਨੀ ਨੂੰ ਪੇਸ਼ ਕੀਤਾ। ਜਾਣੇ ਅਣਜਾਣੇ ਆਪਣੀ ਜ਼ਿੰਦਗੀ ਨੂੰ ਬਚਾਉਂਦੇ ਬਚਾਉਂਦੇ ਉਸ ਨੇ ਇੱਕ ਐਸਾ ਵਰਲਡ ਰਿਕਾਰਡ ਬਣਾਤਾ ਸੀ, ਜਿਸ ਨੂੰ ਤੋੜਨ ਦੀ ਹਿੰਮਤ ਵੀ ਕੋਈ ਨਹੀਂ ਕਰ ਸਕਦਾ। ਜੋਸ਼ ਦੀ ਕਹਾਣੀ ਇਸ ਤਰ੍ਹਾਂ ਪ੍ਰੇਰਿਤ ਕਰਦੀ ਹੈ ਕਿ ਜ਼ਿੰਦਗੀ ਵਿੱਚ ਚਾਹੇ ਕਿੰਨੀਆਂ ਵੀ ਮੁਸ਼ਕਲਾਂ ਆ ਜਾਣ, ਪਰ ਹਰ ਮੁਸ਼ਕਲ ਦਾ ਹੱਲ ਜ਼ਰੂਰ ਹੁੰਦਾ ਗਾ। ਵੀਡੀਓ ਐਂਡ ਤੱਕ ਦੇਖਣ ਲਈ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਇਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ।